ਅੱਜ ਸੁਰੇਸ਼ ਸਿੰਘ ਖਾਲਸਾ ਜੀ ਜਲੰਧਰ ਦੇ ਵਿੱਚ ਪਹੁੰਚੇ ਨੇ, ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਬਾਬਾ ਜੀ, ਜਲੰਧਰ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜਲੰਧਰ ਦੀ ਲੋਕਾਂ ਨੂੰ, ਆਵਾਮ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਜਲੰਧਰ 'ਚ ਅੱਜ ਮੈਂ ਘੁੰਮ ਘੁੰਮ ਕੇ ਦੇਖ ਰਿਹਾ ਹਾਂ ਕਿ ਦਵਾਈਆਂ ਕੇ ਦੁਕਾਨ ਕਹੀਂ ਨਹੀਂ ਲੱਭਿਆ ਮੈਨੂੰ, ਕਿ ਜ਼ਹਿਰ ਕੇ ਜਿਹੜਾ ਕੌਰੇ ਜਿਹੜਾ ਕਹਿ ਦਈਏ, ਕਹਿ ਤਾਂ ਸਕਦੇ ਨਹੀਂ ਅਸੀਂ, ਪਰ ਕਹਿਣਾ ਪੜ ਜਾਂਦਾ ਮਜਬੂਰੀ ਮੇਂ। ਸ਼ਰਾਬ ਦਾ ਠੇਕੇ ਕਈ ਜਗ੍ਹਾ ਦੇਖਿਆ ਖੁੱਲੇ ਆ।
ਅੱਛਾ ਜੀ।
ਕਿ ਕੋਈ ਗਰੀਬ ਦੇ ਮਜਬੂਰ ਪੈ ਜਾਵੇ ਕਿ ਦਵਾਈਆਂ ਕੇ ਦੁਕਾਨਾਂ ਨਹੀਂ ਖੁੱਲੀਆਂ ਦੇਖਿਆ, ਕੋਈ ਹਸਪੀਟਲ ਨਹੀਂ ਖੁੱਲਿਆ ਦੇਖਿਆ, ਕਿ ਉਹ ਸ਼ਰਾਬ ਦਾ ਦੁਕਾਨਾਂ ਖੁੱਲ ਗਿਆ ਦੇਖਿਆ। ਇਹ ਗੁੰਡਾਬਾਜ਼ੀ ਪੰਜਾਬ 'ਚ ਨਹੀਂ ਹੋਣਾ ਚਾਹੀਦਾ। ਜਲੰਧਰ ਚਾਹੇ ਕੋਈ ਵੀ, ਚਾਹੇ ਲੁਧਿਆਣਾ ਹੋਏ, ਚਾਹੇ ਜਲੰਧਰ ਹੋਏ, ਚਾਹੇ ਅੰਮ੍ਰਿਤਸਰ ਹੋਏ, ਚਾਹੇ ਕੋਈ ਵੀ ਹੋਏ, ਪਰ ਗੁੰਡਾਬਾਜ਼ੀ ਜਿਹੜਾ ਕਰੇ, ਚਾਹੇ ਮੇਰਾ ਬਾਪ ਨਾ ਹੋਏ, ਉਹਨੂੰ ਬਖਸ਼ਿਆ ਨਹੀਂ ਜਾਣਾ।
ਜੀ। ਬਾਬਾ ਜੀ, ਇਸੇ ਚੌਂਕ 'ਚ ਇੱਕ ਠੇਕੇ ਦੀ ਤੁਸੀਂ ਗੱਲ ਕੀਤੀ ਸ਼ਰਾਬ ਦੇ, ਉੱਥੇ ਵਿਵਾਦ ਵੀ ਹੋਇਆ ਸੀ, ਉਹ ਨਿਹੰਗ ਸਿੰਘਾਂ ਨੇ ਆ ਕੇ ਜਿਹੜਾ ਬੰਦ ਕਰਵਾਤਾ ਜੀ ਠੇਕਾ, ਸਾਹਮਣੇ ਖੁੱਲਾ ਸੀਗਾ।
ਹਾਂਜੀ, ਇਹ ਬਿਲਕੁਲ ਸਹੀ ਹੈ ਕਿ ਕਿਉਂਕਿ ਦੂਰ ਹੋਣਾ ਚਾਹੀਦਾ ਸ਼ਹਿਰ 'ਚ।
ਜੀ।
ਦੂਰ ਹੋਣਾ ਚਾਹੀਦਾ ਕਿ ਉਹ ਅੱਧੀ ਰਾਤ ਤੱਕ ਇਹ ਖੁੱਲਣਾ ਨਹੀਂ ਚਾਹੀਦਾ, ਕਿਉਂਕਿ ਦਵਾਈਆਂ ਕੇ ਦੁਕਾਨ ਤਾਂ ਅੱਜ ਢਿੱਡ 'ਚ ਦਰਦ ਹੋਵੇ तो दवाई के दुकान कहीं देख ही नहीं रहा मैं।
ਬਾਬਾ ਜੀ, ਕ੍ਰਾਈਮ ਬਹੁਤ ਹੋ ਰਿਹਾ ਜਲੰਧਰ ਸ਼ਹਿਰ ਦੇ ਵਿੱਚ, ਕ੍ਰਾਈਮ ਰੇਟ ਬਹੁਤ ਉੱਪਰ ਆ।
ਕਿ ਮੈਂ
ਜਿਵੇਂ ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਨੇ ਇੱਥੇ।
ਅੱਛਾ, ਲੁੱਟਾ ਖੋਆ ਹੋ ਰਹੇ ਹੈ ਨਾ, ਤਾਂ ਮੈਂ ਇਹ ਕਹਿਣਾ ਕਿ ਆਪਾਂ ਮਿਲ ਕੇ ਉਹਨਾਂ ਨੂੰ ਨਿਗਾਹ ਰੱਖੀਏ, ਨਿਗਾਹਬਾਜ਼ੀ ਰੱਖੀਏ। ਸਰਕਾਰ ਆਪਣਾ ਜਗ੍ਹਾ ਸਹੀ ਹੈ, ਸਰਕਾਰ ਦੇਖਣੇ ਨਹੀਂ ਆਉਂਦਾ, ਇਹ ਆਪਣੇ ਆਪ ਸੁਧਾਰੀਏ। ਆਪਾਂ ਨਿਗਾਹ ਰੱਖੀਏ, ਉਹਨੂੰ ਨਿਗਾਹ ਰੱਖ ਕੇ ਉਹ ਬੰਦਾ ਕਿੱਥੇ ਜਾਂਦਾ, ਕਿਆ ਕਰਦਾ, ਫਿਰ ਦਸ ਬੰਦੇ ਮਿਲ ਕੇ ਨਾ ਆਪਣਾ ਪਿੰਡ ਕੇ ਹੋ ਕੇ ਸਭ ਬੰਦੇ ਨਿਗਾਹ ਰੱਖੀਏ, ਉਹ ਬੰਦੇ ਨੂੰ ਤੁਰੰਤ ਸਜ਼ਾ ਦੇਵੇ।
ਤੁਸੀਂ ਇੱਕ ਬਾਬਾ ਜੀ ਅਹ, ਜਿਹੜਾ ਗਾਣਾ ਵੀ ਗਾਇਆ ਸੀ ਗੁਰੂ ਵਾਲਾ ਬਣੀਏ, ਲ- ਲੜ ਲਾਇਆ ਸੀ ਗੁਰੂਆਂ ਦੇ ਨਾਲ, ਪਰ ਕ-
ਹਾਂ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਨਾ ਜਾਓ ਪੰਜਾਬ ਛੱਡ ਕੇ ਵੀਰ ਜੀ ਦੇਸਾਂ ਵਿਦੇਸਾਂ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਨਸ਼ਿਆਂ ਨੂੰ ਛੱਡੋ, ਗਲਤ ਨਸ਼ਾ ਨਾ ਕਰੋ, ਗਲਤ ਨਸ਼ਾ, ਹਾਂ,
ਕਿਉਂਕਿ ਨਸ਼ਾ ਕਰਕੇ ਹੀ ਲੁੱਟਾਂ ਖੋਹਾਂ ਕਰਦੇ ਨੇ, ਨਸ਼ਾ ਕਰਕੇ ਹੀ
ਨਸ਼ਾ ਕਰਕੇ ਹੀ ਵਾਰਦਾਤਾਂ ਹੁੰਦੀਆਂ ਜ਼ਿਆਦਾ।
ਜੋ ਗਲਤ ਨਸ਼ਾ ਹੈ ਨਾ, ਜੋ ਗਲਤ ਨਸ਼ਾ, ਹਾਂ,
ਮਾਤਾ ਭੈਣਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ, ਕਿਉਂਕਿ ਨਸ਼ਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਤੇ ਉਹਨਾਂ ਲੁੱਟਾਂ ਖੋਹਾਂ ਕਰਦੇ ਨੇ, ਵਾਲੀਆਂ ਉਤਾਰ ਲੈਂਦੇ ਨੇ, ਚੈਨਾਂ ਉਤਾਰਦੇ ਨੇ।
ਮੁਸ਼ਕਿਲ ਹੋ ਜਾਂਦਾ ਹੈ। ਹਾਂ, ਬਸ ਬਸ, ਫਿਰ ਆਪਾਂ ਕਾਇਮ ਰਹੀਏ ਨਾ, ਸ਼ੇਰ ਬਣੀਏ,
ਹੂੰ।
ਬਾਬਾ ਜੀ, ਜਲੰਧਰ ਸ਼ਹਿਰ ਜਲੰਧਰ ਸ਼ਹਿਰ ਦੇ ਵਿੱਚ ਤੁਹਾਡਾ ਆਣਾ ਹੋਇਆ, ਕੋਈ ਕ- ਚੇਚੇ ਤੌਰ ਤੇ ਤੁਸੀਂ ਜਲੰਧਰ ਪਹੁੰਚੇ ਹੋ ਅੱਜ, ਕੋਈ ਵਿਸ਼ੇਸ਼ ਕੋਈ ਕੰਮ ਸੀਗਾ ਇੱਥੇ ਜਾਂ ਕਿੱਦਾਂ ਮਿਲਣ ਆਏ ਸੀ?
ਤਾਂ ਹੀ ਕਹਿੰਦਾ ਗੁਰੂ ਵਾਲਾ ਬਣੀਏ। ਹਾਂਜੀ, ਨਹੀਂ, ਸਾਨੂੰ ਮਿਲਿਆ ਫੁਰਨਾ ਆਇਆ ਸਰੀਰ 'ਚ ਕਿ ਜਾਕੇ ਦੇਖੀਏ, ਬਹੁਤ ਸਾਫ ਸੁਥਰਾ ਦੇਖਣੇ में तो अच्छा लग रहा है।
ਜੀ।
ਜੇਕਰ ਤੁਸੀਂ ਕਹਿ ਰਹੇ हैं ਕਿ ਲੁੱਟਾ ਬਹੁਤ ਲੁੱਟ ਹੋ ਰਹੇ ਹੈ, ਚੋਰਾ ਠੱਗਿਆ, ਪਰ ਚੋਰਾ ਠੱਗਿਆ ਨੂੰ ਆਪਾਂ ਸੰਭਾਲ ਸਕਦੇ ਕਿ ਸਾਰੇ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਹੈ ਕਿ ਥੋੜਾ ਹੋਸ਼ਿਆਰੀ ਸੇ ਨਿਗਾਹਬਾਜ਼ੀ ਰੱਖਣਾ, ਆਪਣੇ ਆਪ ਨੂੰ ਮਿਲ ਕੇ ਰਹੀਏ ਫਿਰ।
ਜੀ।
ਬਾਬਾ, ਸੋਸ਼ਲ ਮੀਡੀਆ
ਬਾਬਾ ਜੀ, ਤੁਸੀਂ ਬੜਾ ਵੱਡਾ ਮੈਸੇਜ ਦਿੱਤਾ ਇੱਕ ਮਿਲ ਕੇ ਜੋ ਰਹਿਣ ਦਾ, ਭਾਈਚਾਰੇ ਦੀ ਸਾਂਝ ਬਣਾਉਣ ਦਾ ਤੁਸੀਂ ਮੈਸੇਜ ਦਿੱਤਾ, ਪਰ ਕਿਤੇ ਨਾ ਕਿਤੇ ਜਿਹੜੀ ਇੰਡੀਆ ਪਾਕਿਸਤਾਨ ਦੀ ਭਾਈਚਾਰਾ ਸਾਂਝ ਹੈ ਜਿਹੜੀ ਤੋੜੀ ਜਾ ਰਹੀ ਹੈ, ਜਾਂ ਯੁੱਧ ਹੋ ਰਹੇ ਨੇ, ਲੜਾਈਆਂ ਝਗੜੇ ਹੋ ਰਹੇ, ਜੋ ਪਹਿਲਗਾਮ ਦੇ ਵਿੱਚ ਹਮਲੇ ਹੋ ਰਹੇ ਸਾਡੇ ਯਾਤਰੀਆਂ ਦੇ ਉੱਪਰ ਜਿੱਦਾਂ ਅਟੈਕ ਹੋਇਆ, ਉਹਨੂੰ ਕਿਵੇਂ ਦੇਖਦੇ ਹੋ ਬਾਬਾ ਜੀ?
ਹਾਂ, ਮਿਲ ਕੇ ਰਹਿਣਾ ਜ਼ਰੂਰ। ਉਹ ਮੈਂ ਮੈਂ ਕਹਿਣਾ ਕਿ अपना अपना जगह सब सही है। जेरे मैं कहता रहता कि चाहे मेरा बाप ना होए, जेरा गलत करना चाहिए।
ਕਿਉਂਕਿ ਪਾਕਿਸਤਾਨ ਹਜੇ ਵੀ ਧਮਕੀਆਂ ਦੇ ਰਿਹਾ, ਕਹਿੰਦਾ ਪਰਮਾਣੂ ਛੱਡ ਦੇਵਾਂਗੇ, ਸਾਡੇ ਪਰਮਾਣੂ ਉਹਦੇ ਮੂੰਹ ਵੀ ਇੰਡੀਆ ਵੱਲ ਆ।
बिल्कुल नहीं, उधर से कुछ नहीं होना, कुछ नहीं होना, क्योंकि
ਕਿਉਂਕਿ ਸੈਲਾਨੀ, ਮਾਸੂਮ ਸੈਲਾਨੀ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਮਾਰਿਆ, ਆਤੰਕਵਾਦੀਆਂ ਨੇ ਮਾਰਿਆ ਪਹਿਲਗਾਮ ਦੇ ਵਿੱਚ। ਉਹਨਾਂ ਦਾ ਉਹਨਾਂ ਦਾ ਕੀ ਕਸੂਰ ਸੀਗਾ?
ਉਹ ਫਿਰ ਉੱਥੇ ਜੇ ਉੱਥੇ ਗੁਰੂ ਕੇ ਸਿੰਘ ਹੁੰਦਾ ਨਾ, ਫਿਰ ਉਹਦਾ ਹਿੰਮਤ ਨਹੀਂ ਥਾ ਮਾਰ ਸਕਦਾ।
ਜੀ।
ਤਾਂ ਹੀ ਤਾਂ ਮੈਂ ਕਹਿੰਦਾ ਗੁਰੂ ਵਾਲਾ ਬਣੀਏ, ਸਿੰਘ ਸਜੀਏ, ਸ਼ੇਰ ਬਣੀਏ। ਗੁਰੂ ਵਾਲਾ ਬਣ ਕੇ ਬੰਦੇ 'ਚ ਹਿੰਮਤ ਹੋ ਜਾਂਦਾ।
ਬਾਬਾ ਜੀ, ਹੁਣ ਹੋਰ ਪੰਜਾਬ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਰਾਹੀਂ?
ਜੋ ਪ੍ਰਵਾਸੀ ਅਹ, ਪ੍ਰਵਾਸੀਆਂ ਨੂੰ ਇਹਨੂੰ ਇਹਨਾਂ ਨੂੰ ਇਹੀ ਕਹਿਣਾ ਕਿ ਸਾਫ ਸੁਥਰਾ ਰਹਿਣਾ।
ਜੀ।
ਦੇਖੋ, ਸਾਫ ਸੁਥਰਾ ਰਹਿਣਾ, ਇੱਜ਼ਤ ਕਰਨਾ ਵੀ ਹੈ, ਕਰਾਉਣਾ ਵੀ। ਪੰਜਾਬੀ ਵੀਰਾ ਇਹ ਨਹੀਂ ਹੈ ਕਹਿੰਦੇ ਕਿ ਭੱਜ ਜਾਓ ਪੰਜਾਬ।
ਕਿਉਂਕਿ ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ ਤੁਸੀਂ ਕਹਿ ਰਹੇ ਪ- ਪ੍ਰਵਾਸੀਆਂ ਨੇ ਬਹੁਤ ਗੰਦ ਪਾਇਆ ਹੋਇਆ, ਪੰਜਾਬੀਆਂ ਨੇ ਹੁਣ ਉਹਨਾਂ ਨੂੰ ਖਵਾਇਆ ਸੀਗਾ, ਹੁਣ ਉਹ ਪੰਜਾਬੀਆਂ ਦੇ ਗਲੀ ਗਲੀ ਪੈ ਰਹੇ ਆ।
ਨਹੀਂ, ਇਹ ਗਲਤ ਗੱਲ ਆ। ਉਹਨਾਂ ਨੂੰ ਇਹੀ ਸਮਝਾਉਣਾ ਕਿ ਭਾਈ ਗਲਤ ਨਹੀਂ ਕਰਨਾ, ਚੋਰੀ ਠੱਗੀਆਂ ਛੱਡੋ, ਗੰਦੀ ਗੰਦਗੀ ਕਰੂੰਗਾ ਤਾਂ ਤੇਰਾ ਬਿਹਾਰ 'ਚ ਵੀ ਗੁਜ਼ਾਰਾ ਨਹੀਂ ਹੋਣਾ।
ਜੀ
ਕਿਉਂਕਿ ਕਿਸੇ ਇੱਕ ਕਰਕੇ ਸਾਰੇ ਸਾਰੇ ਬਦਨਾਮ ਹੁੰਦੇ ਆ।
ਹਾਂ ਹਾਂ, ਇੱਕ ਚੋਰ ਹੁੰਦਾ ਤਾਂ ਹਜ਼ਾਰ ਨੂੰ ਨੱਸ ਦਿੰਦੇ ਆ। ਤੇ ਐਵੇਂ ਕਹਿੰਦੇ ਕਿ ਮੈਂ ਵੀ ਤਾਂ ਨੇਪਾਲ ਦਾ ਹਾਂ, ਇੱਜ਼ਤ ਕਰਨਾ ਵੀ ਕਰਾਉਣਾ ਵੀ।
ਜੀ।
ਤੇ ਪੰਜਾਬੀ ਵੀਰਾ ਕਿਸੇ ਨੂੰ ਉਜਾੜਦਾ ਨਹੀਂ ਹੈ।
ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਜਿਹੜਾ ਹੁਣ ਮੁਹਿੰਮ ਛੇੜੀ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਜਿਹੜਾ ਨਸ਼ਾ ਬੰਦ ਕਰਾ ਰਿਹਾ, ਉਹ ਸਹੀ ਹੈ ਆਪਣਾ ਜਗ੍ਹਾ, ਪਰ ਆਪਣਾ ਜੀਵ
ਨੇ ਜਿੱਦਾਂ ਨ- ਜਿੱਦਾਂ ਨਸ਼ਾ ਤਸਕਰ ਹੈ, ਉਹਨਾਂ ਦੇ ਘਰ ਤੋੜ ਰਹੇ ਨੇ, ਉਹਨਾਂ ਨੂੰ
ਕੀ ਲੱਗਦਾ ਕਿੰਨੇ ਕਿੰਨੇ ਕੁ ਪਰਸੈਂਟ ਖਤਮ ਹੋਇਆ?
ਦੇਖੋ ਦੇਖੋ ਵੀਰ ਜੀ, ਮੈਂ ਆਪੇ ਆਪ ਮੈਂ ਪਹਿਲੀ ਮੈਂ ਸਰਕਾਰ ਦਾ ਕਹਿਣੇ ਸੇ ਨਹੀਂ ਮੈਂ ਪ੍ਰਚਾਰ ਕਰਿਆ, ਮੇਰਾ ਖੁਦ ਥਾ ਕਿ ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ ਤੇ ਆਪਣੇ ਆਪ ਜੀਵ ਨੂੰ ਸੰਵਾਰੀਏ।
ਕਿੱਦਾਂ ਦੇਖਦੇ ਹੋ?
ਸਰਕਾਰ ਸੇ ਪੁੱਛ ਕੇ ਨਸ਼ਾ ਨਹੀਂ ਕਰਿਆ ਥਾ, ਸਰਕਾਰ ਸੇ ਕੁਝ ਨਹੀਂ ਹੋਣਾ, ਆਪਣੇ ਆਪ ਸੁਧਾਰੋ, ਆਪਣੇ ਆਪ ਸੁਧਾਰੋ।
ਬਾਬੇ, ਹੁਣ ਕੱਲ ਦਾ ਕੀ ਪ੍ਰੋਗਰਾਮ ਤੁਹਾਡਾ?
ਕੱਲ ਦਾ ਇਹੀ ਹੈ ਪ੍ਰੋਗਰਾਮ ਸਾਡਾ ਕਿ ਸਾਰੇ ਸੰਸਾਰ ਨੂੰ ਮੈਂ ਕਹਿਣਾ ਕਿ ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣ ਕੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਰਹੀਏ, ਜਾਤੀ ਪਾਤੀ ਨਾ ਦੇਖੀਏ। ਇਹੀ ਹੈ ਕਿ ਗੁਰੂ ਵਾਲਾ ਬਣਨਾ ਜ਼ਰੂਰੀ ਹੈ।
ਸੋ ਦੇਖ ਸਕਦੇ ਹੋ ਸੁਰੇਸ਼ ਸਿੰਘ ਖਾਲਸਾ ਹੋਰੀ ਜਲੰਧਰ ਦੇ ਵਿੱਚ ਆਏ ਨੇ ਤੇ ਕਾਫੀ ਉਹਨਾਂ ਦੇ ਫੈਨ ਵੀ ਜਿਹੜੇ ਇੱਥੇ ਰੁਕ ਰੁਕ ਕੇ ਜਿਹੜੇ ਫੋਟੋ ਕਰਵਾਉਣ ਦੇ ਲਈ ਆ ਰਹੇ ਆ ਔਰ ਉਹਨਾਂ ਨੇ ਜਿਹੜਾ ਕਿ ਬਹੁਤ ਵਧੀਆ ਗੱਲ ਕੀਤੀ ਹੈ ਕਿ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ ਕਿ ਆਪਸੀ ਭਾਈਚਾਰਾ ਜਿਹੜਾ ਸਾਡਾ ਬਣਿਆ ਰਹਿਣਾ ਚਾਹੀਦਾ ਔਰ ਗੁਰੂ ਦੇ ਨਾਲ ਜਿਹੜਾ ਸਾਨੂੰ ਜੁੜਨਾ ਚਾਹੀਦਾ, ਗੁਰੂ ਵਾਲਾ ਬਣਨਾ ਚਾਹੀਦਾ।
ਸੋ ਦੇਖ ਸਕਦੇ ਹੋ ਕਾਫੀ ਜਿਹੜੇ ਫੈਨ ਆ ਲੋਕ ਜਿਹੜੇ ਇੱਥੇ ਖੜੇ ਆ, ਸੋ ਉਹਨਾਂ ਨਾਲ ਫੋਟੋਆਂ ਕਰਾਉਣ ਦੀ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜਾ ਕਿ ਉਹਨਾਂ ਨੇ ਫੋਟੋਆਂ ਕਰਾਈ ਹੈ। ਸੋ ਅ, ਨਿਹੰਗ ਸਿੰਘ ਜਿਹੜੇ ਇੱਥੇ ਪਹੁੰਚੇ ਆ। ਸੋ ਬਿਲਕੁਲ ਤਸਵੀਰਾਂ ਨਾਲ ਸਾਂਝੇ ਕਰਿਆ ਜਲੰਧਰ ਦੇ ਜਿੱਥੇ ਕਿ ਅ, ਦੇਖ ਸਕਦੇ ਹੋ ਕਿ ਕਾਫੀ ਜਿਹੜੇ ਫੈਨ ਆ ਨਿਹੰਗ ਸਿੰਘ ਦੇ, ਸੋ ਇੱਥੇ ਪਹੁੰਚੇ ਨੇ।
ਔਰ ਅੱਜ ਸੁਰੇਸ਼ ਸਿੰਘ ਖਾਲਸਾ ਹੋਰੀ ਜਲੰਧਰ ਦੇ ਵਿੱਚ ਪਹੁੰਚੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਤੋਂ, ਜਿੱਥੇ ਕਿ ਅੱਜ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜਾ ਕਿ ਉਹ ਕਹਿੰਦੇ ਕਿ ਮੈਂ ਕਿਸੇ ਵੀ ਕਹਿਣ ਤੇ ਨਹੀਂ, ਔਰ ਆਪਣੇ ਜਿਹੜੇ ਪ੍ਰਵਾਸੀਆਂ ਨੂੰ ਵੀ ਉਹਨਾਂ ਨੇ ਜਿਹੜਾ ਮੈਸੇਜ ਦਿੱਤਾ ਕਿ ਜਿਹੜੇ ਪ੍ਰਵਾਸੀ ਗਲਤ ਕੰਮ ਕਰਦੇ ਤਾਂ ਉਹਨਾਂ ਨੂੰ ਵੀ ਜਿਹੜਾ ਗੁਰੂ ਦਾ ਲੜ ਲੱਗਣਾ ਜਿਹੜਾ ਚਾਹੀਦਾ।
ਚਲਿਏ। ਰੁਮਾਲ ਰੁਮਾਲ।
ਹੋਰ ਬਾਬਾ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਜਲੰਧਰ ਵਾਸੀਆਂ ਨੂੰ ਜੀ?
भाई, यही कहना कि पंजाब सारे पंजाब, चाहे हिंदुस्तान, चाहे पाकिस्तान, चाहे कहीं के, पर मिल के रहना।
ਨਵਾਂ ਗੀਤ ਕਿਹੜਾ ਆ ਰਿਹਾ? ਅਗਲਾ ਗੀਤ ਕਿਹੜਾ ਆ ਰਿਹਾ?
जे चाहे ਮੇਰਾ ਭਾਈ ਨਾ ਹੋਏ, ਮੇਰਾ ਚਾਹੇ ਬਾਪ ਨਾ ਹੋਏ, ਜੇ ਗੁੰਡਾਬਾਜ਼ੀ ਕਰੂਗਾ, ਲੁੱਟ ਖੋਰ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਣਾ।
ਬਣ ਗਿਆ ਹੈ।
ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣ ਕੇ ਗੁਜ਼ਾਰਾ ਹੋਣਾ, ਮਿਹਨਤ ਕਰਿਓ ਕੇ ਰੋਟੀ ਮਿਲਣਾ, ਚਾਹੇ ਰਾਜਾ ਹੋਏ, ਚਾਹੇ ਮਹਾਰਾਜਾ ਹੋਏ, ਚਾਹੇ ਗਰੀਬ ਹੋਏ, ਚਾਹੇ ਜੋਗੀ ਫਕੀਰ ਹੋਏ, ਨਾਮ ਜਪਿਓ ਕੇ ਗਤੀ ਹੋਣਾ, ਮਿਹਨਤ ਕਰਿਓ ਕੇ ਰੋਟੀ ਮਿਲਣਾ।
ਠੀਕ ਹੈ।
ਬਾਬਾ ਜੀ, ਕੋਈ ਨਵਾਂ ਗੀਤ ਆਪਣਾ ਥੋੜ੍ਹਾ ਹੈਗਾ, ਉਹਦਾ ਉਹ ਵੀ ਸੁਣਾ ਦਿਓ।
हाँ जी, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਿਆਂ ਨੂੰ ਛੱਡੀਏ। ਇਹ ਦਰਸ਼ਨ ਕੁਮਾਰ ਜੀ ਕੇ ਕੰਪਨੀ 'ਚ ਮੈਂ ਆਪਣਾ ਗੀਤ ਵਧੀਆ ਵੀਡੀਓ ਬਣਾ ਕੇ ਵਧੀਆ ਟੌਪ ਕੇ ਅੱਛੀ ਲੱਗੇ ਕਿ ਮੇਰਾ ਸੰਗਤ ਨੂੰ, ਮੇਰਾ ਵੀਰਾ ਭੈਣਾਂ ਨੂੰ ਉਹ ਹੁਣ ਛੱਡਿਆ ਹੈ, ਕਿਉਂਕਿ ਵਧੀਆ ਹੈ, ਸੁਣ ਕੇ ਦੇਖੋ ਕਿਤਨੀ ਅੱਛਾ ਲੱਗੇ।
ਬਾਬਾ ਜੀ, ਸੰਗਤ ਜਾਣਨਾ ਚਾਹੁੰਦੀ ਹੈ ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਨੇਪਾਲ ਦਾ ਰਹਿਣ ਵਾਲਾ ਤੇ ਸਾਦੀਪੁਰ, ਫਤਿਹਗੜ੍ਹ ਸਾਹਿਬ।
ਨਹੀਂ, ਹੁਣ ਇੱਥੇ ਕਿੱਥੇ ਰਹਿ ਰਹੇ ਹੋ? ਫਤਿਹਗੜ੍ਹ ਸਾਹਿਬ,
ਹਾਂਜੀ।
ਅਗਲਾ ਗੀਤ ਕਿਹੜਾ ਕਿਹੜਾ ਆ ਰਿਹਾ?
ਠੀਕ ਹੈ ਜੀ। ਗੁਰੂ
ਅਗਲਾ ਗੀਤ
ਥੋੜਾ ਗਾ ਕੇ ਸੁਣਾ ਦਿਓ ਥੋੜਾ ਜਿਹਾ।
ਵਾਲਾ ਬਣੀਏ ਤੋਂ
ਜੋ ਗੁਲਸ਼ਨ ਕੁਮਾਰ ਦੀ ਕੰਪਨੀ ਟੀ ਥ੍ਰੀ ਨਹੀਂ, ਗੁਲਸ਼ਨ ਕੁਮਾਰ ਦੇ ਭਰਾ ਦੀ, ਦਰਸ਼ਨ ਕੁਮਾਰ।
ਉਹ ਦਰਸ਼ਨ ਕੁਮਾਰ ਜੀ ਕੇ ਕੰਪਨੀ में ਆਇਆ।
ਗੁਲਸ਼ਨ ਕੁਮਾਰ ਕਹਿੰਦੇ ਨਾਲ ਭਰਾ
हाँ जी, हाँ जी,
ਠੀਕ ਹੈ ਜੀ।
ਗਈ ਉਹ।
ਉਹਨੇ ਗੁਰੂ ਵਾਲਾ ਬਣੀਏ ਉਹ ਗੀਤ ਆਇਆ।
ਇਹ ਦੇ ਦਿਓ ਬਾਬਾ ਜੀ, ਮਿਹਰਬਾਨੀ।
ਹਾਂ, ਬਹੁਤ ਧੰਨਵਾਦ ਜੀ। ਤੁਸੀਂ ਦੇਖਣਾ ਜ਼ਰੂਰੀ ਹੈ ਕਿਉਂਕਿ ਉਹ ਨਵਾਂ ਕੀਰਤਨ ਹੈ ਮੇਰਾ, ਗੁਰੂ ਵਾਲਾ ਬਣੀਏ ਵੀਰ ਜੀ।
ਸੋ ਬਿਲਕੁਲ ਜੀ, ਜਲੰਧਰ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਸੀ, ਜਿੱਥੇ ਕਿ ਬਹੁਤ ਵਧੀਆ ਜਿਹੜੇ ਵਿਚਾਰ ਆ ਉਹਨਾਂ ਨੇ ਸਾਂਝੇ ਕੀਤੇ ਆ। ਸੁਰੇਸ਼ ਸਿੰਘ ਖਾਲਸਾ ਹੋਰੀ ਜਲੰਧਰ ਪਹੁੰਚੇ ਨੇ, ਤਾਂ ਕਾਫੀ ਜਿਹੜੇ ਫੈਨ ਨੇ ਉਹਨਾਂ ਦੇ ਇੱਥੇ ਪਹੁੰਚ ਕੇ ਉਹਨਾਂ ਨਾਲ ਇਸ ਵੇਲੇ ਫੋਟੋ ਵੀ ਕਰਵਾ ਰਹੇ ਨੇ।
ਹਾਂ, ਸੋ ਬਿਲਕੁਲ ਜਿਹੜੇ ਤਸਵੀਰਾਂ ਨਾਲ ਸਾਂਝੇ ਕਰੇ ਆ ਜਲੰਧਰ ਜਿਹੜੇ ਅ, ਸੁਰੇਸ਼ ਸਿੰਘ ਜੀ ਖਾਲਸਾ ਜੀ ਹੈ ਜਿਹੜੇ ਕਿ ਇੱਥੇ ਪਹੁੰਚੇ ਜਲੰਧਰ, ਸੋ ਉਹਨਾਂ ਦੇ ਜਿਹੜੇ ਕਿ ਫੈਨ ਹੈ ਜੀ, ਇੱਥੇ ਦੇ ਕਿੰਨੇ ਫੈਨ ਆ ਜਿਹੜੇ ਲੋਕ ਇੱਥੇ ਅ, ਲੜਕੇ ਜਿਹੜੇ ਇੱਥੇ ਪਹੁੰਚੇ ਹੋਏ ਆ, ਸੋ ਉਹਨਾਂ ਨੇ ਆਪਣੀਆਂ ਫੋਟੋਆਂ ਖਿਚਵਾ ਰਹੇ ਆ।
ਉਹਨਾਂ ਵੱਲੋਂ ਜਿਹੜਾ ਜਲੰਧਰ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਵੀ ਕੀਤੀ ਗਈ ਹੈ ਔਰ ਲੁੱਟਾਂ ਖੋਹਾਂ ਕਰਨ ਵਾਲਿਆਂ ਨੂੰ ਵੀ ਜਿਹੜੀ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜਿਹੜੇ ਵਿਅਕਤੀ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ, ਗਰੀਬ ਲੋਕਾਂ ਨੂੰ ਤੰਗ ਕਰਦੇ ਨੇ, ਨੁਕਸਾਨ ਕਰਦੇ ਆ, ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਕੰਮਾਂ ਤੋਂ ਬਾਜ਼ ਆ ਜਾਓ।
ਸੋ ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਲੁੱਟਾਂ ਖੋਹਾਂ ਜਿਹੜੀਆਂ ਕਿ ਬੰਦ ਹੋਣੀਆਂ ਚਾਹੀਦੀਆਂ ਔਰ ਅ, ਇਹਨਾਂ ਦਾ ਵੀ ਕਹਿਣਾ ਕਿ ਦਵਾਈਆਂ ਦੇ ਦੁਕਾਨਾਂ ਦੇ ਜਿਹੜੀਆਂ ਅ, ਬੰਦ ਆ, ਲੇਕਿਨ ਜਿਹੜੇ ਕਿ ਠੇਕੇ ਆ ਸ਼ਰਾਬ ਦੇ ਉਹ ਜ਼ਰੂਰ ਖੁੱਲੇ ਹੋਏ ਇੱਥੇ।
ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਫੈਨ ਆ ਜਿਹੜੇ ਇਸ ਟਾਈਮ ਇੱਥੇ ਖੜੇ ਆ, ਸੋ ਉਹਨਾਂ ਨਾਲ ਫੋਟੋ ਖਿਚਾ ਰਹੇ ਆ।
ਮੈਂ ਇੱਕ ਗੱਲ ਕਹਿਣਾ ਕਿ ਇੱਕ ਗੱਲ ਇਹੀ ਕਹਿਣਾ ਕਿ ਆਪਣੇ ਆਪ ਨਸ਼ਾ ਛੱਡ ਦੋ। ਜਿਹੜੇ ਗੁਰੂ ਦਾ ਕੋੜਾ ਨਹੀਂ ਲੰਘਿਆ, ਵਰਤੋ ਨਾ ਵਰਤੋ, ਮੈਂ ਮਾਫੀ ਮੰਗਦਾ, ਤੁਸੀਂ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਨੂੰ ਆਪੇ ਆਪ ਛੱਡ ਦੋ, ਕਿਉਂਕਿ ਬੱਚੇ ਸੰਭਾਲੀਏ, ਬੱਚੇ ਸੰਭਾਲ ਕੇ ਆਪਣਾ ਜ਼ਿੰਦਗੀ ਮਜ਼ੇ ਸੇ ਜੀਏ।
ਜੀ।
क्या है ਗਲਤ ਨਸ਼ੇ 'ਚ ਵੀਰੋ? ਕੀ ਹੈ ਚੋਰੀਆਂ ਠੱਗਿਆ 'ਚ? ਕੀ ਹੈ ਪਾਪ 'ਚ? ਆਪਣੇ ਆਪ ਸੁਧਰੋ। ਇੱਥੇ ਕਿਸੇ ਨੇ ਕੁਝ ਨਹੀਂ ਦੇਣਾ, ਨਹੀਂ ਦੇਣਾ। ਇੱਥੇ ਅਮੀਰਾਂ ਨੇ ਨਹੀਂ ਦੇਣਾ, ਕਿਸੇ ਦੋਸਤ ਮਹੀਨਾ ਨੇ ਦੇਣਾ, ਨਾਨਕ ਜੀ ਨੇ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ।
ਸੋ ਬਿਲਕੁਲ ਇੰਨੇ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਲਿੰਕ।